ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਨਹਿਰੀ ਪਾਣੀ ਪਹੁੰਚਾਉਣ ਵੱਲ ਇੱਕ ਹੋਰ ਵੱਡੀ ਪੁਲਾਂਘ ਪੁੱਟਦਿਆਂ ਸੂਬੇ ਦੇ ਚਾਰ ਜ਼ਿਲ੍ਹਿਆਂ ਪਟਿਆਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ ਦੇ ਖੇਤਾਂ ਨੂੰ ਪਾਣੀ ਪਹੁੰਚਾਉਣ ਵਾਲੀ ਸੈਕੰਡ ਪਟਿਆਲਾ ਫੀਡਰ ਨਹਿਰ ਦੇ 24 ਕਿਲੋਮੀਟਰ ਹਿੱਸੇ ਨੂੰ ਰਿਕਾਰਡ ਸਮੇਂ ਵਿੱਚ ਪੂਰਾ ਕਰਕੇ ਸੂਬਾ ਵਾਸੀਆਂ ਨੂੰ ਅੱਜ ਵੱਡੀ ਸੁਗਾਤ ਦਿੱਤੀ। ਜੋੜੇ ਪੁਲ ਵਿਖੇ ਪੰਜਾਬ ਦੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਨੇ ਸੈਕੰਡ ਪਟਿਆਲਾ ਫੀਡਰ ਨਹਿਰ ਦੇ ਮੁਕੰਮਲ ਹੋਏ ਕੰਮ ਦਾ ਉਦਘਾਟਨ ਕੀਤਾ।
ਹੈ ਇਹ ਨਹਿਰ ਜਿਹੜੀ ਸੀ, ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜਾ ਪਾਣੀ ਹੈ ਉਹ ਸਹੀ ਪਹੁੰਚਦਾ ਨਹੀਂ ਸੀ ਖੇਤਾਂ ਦੇ ਵਿੱਚ। ਇਹ 26 ਕਿਲੋਮੀਟਰ ਜਿਹੜੀ ਨਹਿਰ ਹੈ, ਰਿਕਾਰਡ ਸਮੇਂ ਦੇ ਵਿੱਚ,
ਆਈਡੀ ਥੱਲੇ ਕਰੋ।
ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਸਾਰੀ ਨਹਿਰ ਹੈ, ਇਹ ਬਣਾਈ ਗਈ ਹੈ। ਤੇ ਵੱਡੀ ਗੱਲ, ਇਸ ਦੇ ਵਿੱਚ 40 ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ 36 ਕਰੋੜ ਦੇ ਵਿੱਚ ਬਣੀ। ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ ਪਟਿਆਲਾ, ਸੰਗਰੂਰ ਤੇ ਮਾਨਸਾ ਤੇ 10 ਬਲਾਕ, ਮਲੇਰਕੋਟਲਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ, ਪਰ ਅਸੀਂ ਉਹਦੇ ਵਿੱਚ ਲਿਖ ਲੈਂਦੇ ਹਾਂ। ਸੋ 10 ਬਲਾਕਾਂ ਨੂੰ ਕਰੀਬ 4 ਲੱਖ ਏਕੜ ਜ਼ਮੀਨ ਨੂੰ, ਆਹ ਸਾਰੇ ਕਿਸਾਨ ਖੜ੍ਹੇ ਆ, ਸਾਰੇ ਦੇਖ ਰਹੇ ਆ, 4 ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ। ਸੋ ਜਿਹੜੀ ਸਾਡੀ ਸੋਚ ਹੈ, ਸਰਕਾਰ ਦੀ ਸੋਚ ਹੈ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਸੀ, ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ ਤੇ ਵਿਰੋਧੀ ਸਾਡੇ ਤੇ ਹੱਸਦੇ ਸੀ। ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਹੈ। ਜਿੱਥੇ 40-40 ਸਾਲ ਤੇ, 30-30 ਸਾਲ ਤੇ, 20-20 ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ, ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਰਹੇ ਹਾਂ। ਅਸੀਂ ਪਾਣੀ ਦੀ ਵਰਤੋਂ ਜਿਹੜੀ ਆ, 68% ਪਾਣੀ ਦੀ ਵਰਤੋਂ ਹੋਇਆ ਕਰਦੀ ਸੀ ਪਹਿਲਾਂ, ਤੇ ਕਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸੀ, ਤੇ ਹੁਣ ਅਸੀਂ 84% ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆ ਰਹੇ ਹਾਂ।
ਕਿਉਂਕਿ ਅੱਜ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ, ਉਹ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ। ਧਰਤੀ ਹੇਠਲਾ ਪਾਣੀ ਤਾਂ ਬਚੂਗਾ ਜੇ ਖੇਤਾਂ ਨੂੰ ਨਹਿਰ ਦਾ ਪਾਣੀ ਮਿਲੂਗਾ। ਖੇਤਾਂ ਨੂੰ ਪਾਣੀ ਤਾਂ ਚਾਹੀਦਾ, ਪਾਣੀ ਦਾ ਕੋਈ ਬਦਲ ਤਾਂ ਚਾਹੀਦਾ। ਸੋ ਅਸੀਂ ਇਹ ਪਾਣੀ ਹੈ ਜਿਹੜਾ ਖੇਤਾਂ ਨੂੰ ਦੇ ਕੇ, ਇੱਕ ਤਾਂ ਇਹਦੇ ਨਾਲ ਉਪਜ ਵੱਧਦੀ ਹੈ ਤੇ ਗਰਾਊਂਡ ਵਾਟਰ ਬਚਦਾ ਤੇ ਬਿਜਲੀ ਬਚਦੀ ਹੈ। ਹੁਣ 25-25, 30-30 ਦੀਆਂ ਮੋਟਰਾਂ ਪਾਈਆਂ ਹੋਈਆਂ ਨੇ ਤੇ ਉਹਦੇ ਨਾਲ ਬਿਜਲੀ ਦੀ ਬੜੀ ਵੱਡੀ ਬਚਤ ਹੁੰਦੀ ਹੈ। ਸੋ ਸਾਡਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 100% ਜਿਹੜਾ ਪਾਣੀ ਹੈ ਉਹ ਯੂਜ਼ ਕਰਨਾ ਹੈ ਤੇ ਹਰ ਖੇਤ ਨੂੰ ਪਾਣੀ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਹਰ ਖੇਤ ਨੂੰ ਅਸੀਂ ਪਾਣੀ ਦੇਣਾ ਹੈ। ਅਸੀਂ ਵੱਡੀ ਗਿਣਤੀ ਦੇ ਵਿੱਚ 16,500 ਦੇ ਕਰੀਬ ਅਸੀਂ ਖਾਲ ਵੀ ਬਣਾਏ ਆ, ਜਿਹੜੇ ਲੰਬੇ ਸਮੇਂ ਤੋਂ ਟੁੱਟੇ ਸੀ, ਸੂਏ ਬਣਾਏ ਨੇ, ਨਹਿਰਾਂ ਵੀ। ਕੱਲ੍ਹ ਮੈਂ ਫਾਜ਼ਿਲਕਾ ਜਾ ਕੇ ਆਇਆ, ਸਾਰੀਆਂ ਉੱਥੇ ਨਵੀਆਂ ਨਹਿਰਾਂ ਬਣਾਈਆਂ ਜਾ ਰਹੀਆਂ ਨੇ। ਸੋ ਅਸੀਂ ਜੋ ਕਿਸਾਨੀ ਪੰਜਾਬ ਦੀ ਅਰਥਚਾਰੇ ਦੀ ਰੀੜ੍ਹ ਦੀ ਹੱਡੀ ਹੈ, ਅਸੀਂ ਉਹਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਹਾਂ। ਬਿਲਕੁਲ। ਪੰਜਾਬ ਦੇ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ, ਸਰਕਾਰ ਪੂਰੀ ਤਰ੍ਹਾਂ ਨਾਲ ਖੜ੍ਹੀ ਹੈ, ਪਰ ਇਹ ਜ਼ਿੰਮੇਵਾਰੀ ਮੋਟੇ ਤੌਰ ਤੇ ਕੇਂਦਰ ਸਰਕਾਰ ਦੀ ਬਣਦੀ ਹੈ। ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਡੀਪੋਰਟ ਹੋ ਰਹੇ ਆ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹ ਤਾਂ ਸੈਂਟਰ ਗਵਰਨਮੈਂਟ ਹੀ ਕਰ ਸਕਦੀ ਸੀ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਇੱਕ ਪਾਸੇ ਤੇ ਮੋਦੀ ਸਾਹਿਬ ਹਰ ਇੱਕ ਨੂੰ ਜੱਫੀਆਂ ਪਾਈ ਜਾਂਦੇ ਨੇ, ਦੋਸਤ ਕਹੀ ਜਾਂਦੇ ਨੇ, ਤੇ ਫਿਰ ਦੋਸਤਾਂ ਨਾਲ ਗੱਲ ਤਾਂ ਕੀਤੀ ਜਾ ਸਕਦੀ ਹੈ। ਇਹ ਤਾਂ ਸਿਰਫ ਹੁਣ ਉਹ ਜਿਹੜਾ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ। ਹੁਣ ਡੀਪੋਰਟ ਹੋਇਆ ਜਿਹੜਾ ਜਹਾਜ਼, ਉਹ 'ਚ ਕਿੰਨੇ ਲੋਕ ਸੀ, ਕਿੰਨੇ ਪੰਜਾਬੀ ਤੇ ਕਿੰਨੇ ਹਰਿਆਣਵੀ ਤੇ ਕਿੰਨੇ ਗੁਜਰਾਤੀ ਸੀ? ਇੱਥੇ ਅੰਮ੍ਰਿਤਸਰ ਕਿਉਂ ਡੀਪੋਰਟ ਹੋਇਆ? ਇਹ ਦੱਸਣਾ ਚਾਹੁੰਦੇ ਆ, ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਨੇ, ਇਸ ਲਈ ਪੰਜਾਬ ਦੇ ਵਿੱਚ ਡੀਪੋਰਟ, ਇੱਥੇ ਜਹਾਜ਼ ਉਤਰਿਆ ਉਹ। ਕਿਉਂ ਉਤਰਿਆ ਉਹ? ਇਹ ਜਾਣ ਬੁੱਝ ਕੇ ਹਰ ਗੱਲ ਤੇ ਰਾਜਨੀਤੀ ਕਰਦੇ ਨੇ, ਰਾਜਨੀਤੀ ਰੋਟੀਆਂ ਸੇਕਦੇ ਆ। ਤੇ ਉਹ ਲੋਕ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਕੇ, ਹੁਣ ਅੱਜ ਅਖਬਾਰਾਂ ਦੇ ਵਿੱਚ ਬੜਾ ਲੰਬਾ ਕੁਝ ਲਿਖਿਆ ਹੋਇਆ ਹੈ, ਕਿਸੇ ਨੇ ਜ਼ਮੀਨ ਗਹਿਣੇ ਕੀਤੀ ਹੈ, ਕਿਸੇ ਨੇ ਜ਼ਮੀਨ ਵੇਚੀ ਹੈ, ਤਾਂ ਕਿੱਡੇ ਦੁੱਖ ਦੀ ਗੱਲ ਹੈ। ਇੱਕ ਆਸ ਤੇ ਉਮੀਦ ਦੇ ਨਾਲ ਕੋਈ ਜਾਂਦਾ ਤੇ ਅਮਰੀਕਾ ਨੂੰ ਵੀ ਹੁਣ ਨਵੀਆਂ ਸਰਕਾਰਾਂ ਬਣਦੀਆਂ ਨੇ, ਹਮੇਸ਼ਾ ਬਦਲਦੀਆਂ ਰਹਿੰਦੀਆਂ ਨੇ ਸਰਕਾਰਾਂ, ਪਰ ਉਹਨਾਂ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਸੀ। ਜਦੋਂ ਪਹਿਲਾਂ ਉਹਨਾਂ ਨੂੰ ਉੱਥੇ ਬੁਲਾਇਆ ਸੀ ਤਾਂ ਉਦੋਂ ਕੀ ਗੱਲ ਸੀ, ਹੁਣ ਕੀ ਗੱਲ ਹੋ ਗਈ? ਕਿਸੇ ਦਾ ਕੋਈ ਰਿਕਾਰਡ ਕ੍ਰਿਮੀਨਲ ਹੋਵੇ, ਕੋਈ ਗਲਤ ਕੰਮ ਕਰਦਾ ਹੋਵੇ, ਤਾਂ ਗੱਲ ਸਮਝ ਆਉਂਦੀ ਹੈ, ਡਿਪੋਰਟ ਕੀਤਾ ਜਾਵੇ। ਪਰ ਜੋ ਹੋਇਆ, ਇਹ ਗਲਤ ਹੋਇਆ। ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜ੍ਹੀ ਹੈ। ਜੋ ਵੀ ਸੰਭਵ ਹੋਇਆ, ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ।
ਦੇਖੋ, ਜਿਹੜਾ ਗਰਾਊਂਡ ਵਾਟਰ ਹੈ, ਬੜੇ ਅਸੀਂ ਚਿੰਤਤ ਹਾਂ ਬੜੇ ਲੰਬੇ ਸਮੇਂ ਤੋਂ ਕਿ ਗਰਾਊਂਡ ਵਾਟਰ ਥੱਲੇ ਦੇ ਥੱਲੇ ਜਾ ਰਿਹਾ।
ਇਹਨੂੰ ਸੰਭਾਲਣ ਦਾ, ਇਹਨੂੰ ਬਚਾਉਣ ਦਾ ਇੱਕੋ ਇੱਕ ਤਰੀਕਾ ਕਿ ਅਸੀਂ ਗਰਾਊਂਡ ਵਾਟਰ ਕੱਢਣਾ ਬੰਦ ਕਰ ਦਈਏ। ਕਹਿੰਦੇ ਨਾ ਸਿਆਣੇ ਕਹਿੰਦੇ ਆ, ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ। ਅੱਜ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਵਰਿੰਦਰ ਗੋਇਲ ਜੀ ਨੇ ਕਰਕੇ ਦਿਖਾਇਆ ਕਿ ਅਸੀਂ ਕਿਸਾਨਾਂ ਨੂੰ, ਆਪਣੇ ਕਿਸਾਨਾਂ ਨੂੰ ਗਰਾਊਂਡ ਵਾਟਰ ਤੋਂ ਛੱਡ ਕੇ, ਇੱਕ ਤਾਂ ਜਿਹੜਾ ਨਹਿਰੀ ਪਾਣੀ ਹੈ, ਇਹਦੇ ਲਈ ਜਿਹੜੀ ਖਾਦਾਂ ਦੀ ਜਿਹੜੀ ਮਿਆਦ ਆ ਉਹ ਵੀ ਘੱਟ ਲੱਗਦੀ ਹੈ, ਕਿਉਂਕਿ ਪਾਣੀ ਦੇ ਵਿੱਚ ਆਪਣੇ ਆਪ ਹੀ ਇਹਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਆ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਕਿਸਾਨ ਵੀਰ ਆ, ਉਹ ਬੜੇ ਖੁਸ਼ ਨੇ ਇਸ ਗੱਲੋਂ।
ਧੰਨਵਾਦ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।